ਹਾਂਜੀ, ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਗੱਡੀ ਕਰ ਲਈ ਔਨ, ਆ ਗਏ ਜ਼ੋਨ, ਕਰ ਲਈ ਪਿਕਅਪ ਅੱਜ ਦੀ ਤੇ ਚੱਲੇ ਆਂਗੇ ਮੋਹਾਲੀ ਵਾਲੀ ਸਾਈਡ ਨੂੰ ਲੈ ਕੇ ਬਾਬੇ ਦਾ ਨਾਮ। ਝੋਟਾ ਕਰ ਲਿਆ ਔਨ ਤੇ ਚੱਲਦੇ ਆਂ ਅੱਗੇ, ਮਿਲਦੇ ਆਂ ਤੁਹਾਨੂੰ, ਦਿਖਾਉਣੇ ਆ ਫਿਰ ਅੱਜ ਦੀ ਸ਼ੁਰੂਆਤ ਕਿਵੇਂ ਹੁੰਦੀ ਆ ਆਪਣੀ, ਕਿਵੇਂ ਰਹਿੰਦਾ ਅੱਜ ਦਾ ਦਿਨ, ਕਿਵੇਂ ਨਹੀਂ। ਲੋ ਜੀ ਬਾਬਿਓ, ਕਸਟਮਰ ਕਰਤਾ ਡ੍ਰੌਪ ਮੋਹਾਲੀ ਦੇ ਅੰਦਰ ਤੇ ਝੋਟੇ ਨੂੰ ਲੱਗਿਆ ਹੀ ਭੁੱਖ। ਝੋਟਾ ਕਹਿੰਦਾ ਸੀ ਐਨ ਜੀ ਪਵਾ ਲਾ ਤਾਂ ਅੱਗੇ ਜਾਊਂ ਮੈਂ। ਤੇ ਹੁਣ ਪਹੁੰਚ ਗਏ ਆਪਾਂ ਸੀ ਐਨ ਜੀ ਪੰਪ ਤੇ। ਪਹਿਲਾਂ ਪਵਾਈਏ ਝੋਟੇ ਨੂੰ, ਖਵਾਈਏ ਖੁਰਾਕ। ਲੈ ਵੀ ਅੱਜ ਲਾਈਨ ਤਾਂ ਬਹੁਤ ਘੱਟ ਆ ਗਈ, ਛੇਤੀ ਲੱਗ ਜਾਣਾ ਨੰਬਰ। ਬਸ ਪਵਾ ਕੇ ਸੀ ਐਨ ਜੀ ਫੇਰ ਕਰਦੇ ਹਾਂ ਅੱਗੇ ਦੀ ਕਾਰਵਾਈਆਂ ਪਾਉਣੇ ਆਗੇ। ਮਿਲਦੇ ਹਾਂ ਤੁਹਾਨੂੰ ਅੱਗੇ ਫਿਰ। ਬਾਬਿਓ, ਰਾਈਡ ਕੋਈ ਅੱਜ ਆ ਨਹੀਂ ਰਹੀ, ਤਾਂ ਕਰਕੇ ਫਿਰ ਸੋਚਿਆ ਕਿ ਸੀ ਐਨ ਜੀ ਪਵਾ ਕੇ ਕਿ ਹੁਣ ਘਰ ਨੂੰ ਚੱਲੀਏ, ਪਹਿਲਾਂ ਰੋਟੀ ਪਾਣੀ ਖਾਈਏ, ਭੁੱਖ ਲੱਗੀ ਪਈ ਹੈਗੀ ਬਹੁਤ ਜ਼ਿਆਦਾ। ਓਨਾ ਟਾਈਮ ਨੂੰ ਦੇਖਦੇ ਆਂਗੇ ਖਰੜ ਚੱਲ ਰਹੇ ਆਂਗੇ, ਉੱਧਰੋਂ ਕੋਈ ਨਾ ਕੋਈ ਵਧੀਆ ਰਾਈਡ ਵੀ ਪੈ ਜਾਣੀ ਹੈਗੀ। ਇੱਧਰੋਂ ਰਾਈਡ ਨਹੀਂ ਆ ਰਹੀ ਹੈਗੀ ਅੱਜ, ਪਤਾ ਨਹੀਂ ਛੁੱਟੀ ਹੈਗੀ। ਵੀ ਉਹ ਘਰ ਕੋਲੇ ਪਹੁੰਚ ਗਏ, ਰੋਟੀ ਪਾਣੀ ਖਾਈਏ ਬਸ ਤੇ ਉਸ ਤੋਂ ਬਾਅਦ ਦੇਖਦੇ ਹਾਂ ਕੋਈ ਨਾ ਕੋਈ ਵਧੀਆ ਜਿਹੀ ਰਾਈਡ ਪਵੇ ਤੇ ਫੇਰ ਨਿਕਲਦੇ ਆਂਗੇ। ਅੱਜ ਕੰਮਕਾਰ ਸੈਟਰਡੇ ਕਰਕੇ ਬਹੁਤ ਘੱਟ ਹੈਗਾ। ਜਿੱਥੇ ਦੇਖੋ ਕੈਬਾਂ ਥਾਂ ਥਾਂ ਤੇ ਖੜ੍ਹੀਆਂ ਨੇਗੀਆਂ। ਅੱਜ ਕੰਮਕਾਰ ਹੈ ਨਹੀਂ ਗਾ, ਸੈਟਰਡੇ ਕਰਕੇ ਛੁੱਟੀ ਹੁੰਦੀ ਆ ਤਾਂ ਕੰਮ ਬਹੁਤ ਜ਼ਿਆਦਾ ਘੱਟ ਜਾਂਦਾ ਹੈਗਾ। ਇੱਕ ਚੀਜ਼ ਬਹੁਤ ਮਾੜੀ ਕਰਦੀ ਆ ਜਨਤਾ, ਗੱਡੀ ਬੁੱਕ ਕਰਕੇ ਫੇਕ ਰਾਈਡਾਂ ਬਹੁਤ ਪੈਂਦੀਆਂ ਨੇਗੀਆਂ। ਹੁਣ ਮੈਂ ਲੋਕੇਸ਼ਨ 'ਤੇ ਪਹੁੰਚਿਆ ਸੀਗਾ, ਰੋਟੀ ਪਾਣੀ ਖਾਧੀ, ਘਰੋਂ ਨਿਕਲਿਆ ਗਾ, ਪਰ ਲੋਕੇਸ਼ਨ 'ਤੇ ਪਹੁੰਚਿਆ ਜਦ ਨਾਲ ਦੀ ਨਾਲ ਰਾਈਡ ਕੈਂਸਲ ਕਰਤੀ। ਲੋ ਜੀ, ਉਹ ਫੇਕ ਰਾਈਡ ਤੋਂ ਬਾਅਦ ਹੁਣ ਰਾਈਡ ਪਈ ਹੈਗੀ ਪੰਦਰਾਂ ਵੀਹ ਮਿੰਟ ਵੇਟ ਕਰਨ ਤੋਂ ਬਾਅਦ। ਬਸ ਕਸਟਮਰ ਦੀ ਲੋਕੇਸ਼ਨ 'ਤੇ ਪਹੁੰਚਣ ਵਾਲੇ ਆ, ਕਸਟਮਰ ਉਹ ਖੜ੍ਹੇ ਨੇ ਅੱਗੇ, ਬਸ ਥੋੜ੍ਹਾ ਜਿਹਾ ਦੂਰ। ਚੱਕੀਏ ਤੇ ਕਸਟਮਰ ਨੇ ਜਾਣਾ ਨੌ ਫੇਸ ਮੋਹਾਲੀ, ਉੱਧਰ ਡਰੋਪ ਕਰਦੇ ਹਾਂ ਕਸਟਮਰ ਨੂੰ ਤੇ ਫੇਰ ਦੇਖਦੇ ਆਂਗੇ ਅੱਗੇ ਦੀ ਰਾਈਡ ਕਿੱਧਰ ਨੂੰ ਨਿਕਲਦੇ ਆਂਗੇ। ਬਾਬਿਓ, ਨੌ ਫੇਸ ਕਰਤਾ ਮਾਰਕੀਟ ਦੇ ਵਿੱਚ ਮੈਡਮ ਨੂੰ ਡਰੋਪ ਤੇ ਹੁਣ ਦੇਖਦੇ ਆਂਗੇ ਕਿੱਧਰਲੀ ਰਾਈਡ ਪੈਂਦੀ ਹੈਗੀ, ਚੱਕਦੇ ਆਂ ਕੋਈ ਹੋਰ ਵਧੀਆ ਜਿਹੀ ਰਾਈਡ ਦੇਖ ਕੇ। ਡੇਢ ਦੋ ਘੰਟਿਆਂ ਦੀ ਵੇਟ ਤੋਂ ਬਾਅਦ ਹੁਣ ਰਾਈਡ ਪਈ ਹੈਗੀ ਉਹ ਸਾਹਮਣੇ ਵਾਲੇ ਟਾਵਰਾਂ ਦੇ ਵਿੱਚ ਜਿਹੜੇ ਉਹ ਦਿਖ ਰਹੇ ਨੇਗੇ, ਉੱਥੋਂ ਪਿਕਅਪ ਆ ਗਈ। ਬਾਹਰ ਹੀ ਖੜ੍ਹਾ ਕਸਟਮਰ ਤੇ ਕਹਿੰਦੇ ਆ ਜਾਓ ਛੇਤੀ। ਮੈਂ ਕਿਹਾ ਜੀ ਪਹੁੰਚ ਗਏ ਦੋ ਮਿੰਟਾਂ ਦੇ ਵਿੱਚ ਵਿੱਚ। ਬਸ ਇੱਧਰੋਂ ਪਿਕਅਪ ਕਰਨਾ ਤੇ ਸੈਕਟਰ ਅਠੱਤੀ ਦੀ ਰਾਈਡ ਹੈਗੀ, ਉੱਧਰ ਅਠੱਤੀ ਡਰੋਪਿੰਗ ਆ ਕਸਟਮਰ ਦੀ। ਚਲੋ ਜਲਦੀ ਜਲਦੀ ਕਰੀਏ ਪਿਕਅਪ ਤੇ ਚੱਲੀਏ ਅਠੱਤੀ ਨੂੰ। ਜੀ ਕਸਟਮਰ ਦੀ ਲੋਕੇਸ਼ਨ 'ਤੇ ਪਹੁੰਚ ਕੇ ਕਸਟਮਰ ਨੂੰ ਕਰੀਏ ਪਿਕਅਪ ਤੇ ਚੱਲੀਏ ਸੈਕਟਰ ਅਠੱਤੀ।
ਬਾਬਿਓ, ਚੈੱਕ ਕਰੋ, ਚੰਡੀਗੜ੍ਹ ਨੂੰ ਬਿਊਟੀਫੁਲ ਸਿਟੀ ਕਿਉਂ ਕਿਹਾ ਜਾਂਦਾ ਹੈਗਾ। ਇੱਥੇ ਦੇਖੋ, ਦਰਖਤਾਂ ਦੀ ਦੇਖਭਾਲ ਪ੍ਰੋਪਰ ਚੰਗੀ ਤਰ੍ਹਾਂ ਕਰਦੇ ਨੇ ਬੰਦੇ। ਕਸਟਮਰ ਕਰਤੇ ਡ੍ਰੌਪ ਆ ਸਾਹਮਣੇ ਪਾਰਕ ਵਾਲੀ ਸਾਈਡ ਤੇ, ਚਾਰ ਸੌ ਚਾਲੀ ਰੁਪਏ ਕਸਟਮਰ ਦਾ ਬਿੱਲ ਨਿਕਲਿਆ ਸੀਗਾ। ਕਸਟਮਰ ਕਰ ਲਿਆ ਪਿਕਅਪ ਅਠੱਤੀ ਦੇ ਵਿੱਚੋਂ ਹੀ ਤੇ ਬਸ ਹੁਣ ਖਰੜ ਡਰੋਪਿੰਗ ਹੈ ਕਸਟਮਰ ਦੀ ਤੇ ਕਸਟਮਰ ਡਰੋਪ ਕਰਕੇ ਚੱਲੇ ਘਰ ਨੂੰ। ਅੱਜ ਦਾ ਟਾਰਗੇਟ ਛੇਤੀ ਕੰਪਲੀਟ ਹੋ ਗਿਆ।